ਅ, ਪਿਛਲੇ ਕੁਝ ਦਿਨਾਂ ਦੇ ਵਿੱਚ ਅ, ਮੋਗਾ ਦੇ ਵਿੱਚ ਕੁਝ ਇਨਸੀਡੈਂਟਸ ਰਿਪੋਰਟ ਹੋਏ ਸੀ, ਜਿਹਦੇ ਵਿੱਚ ਕਿ ਫੋਰਨ ਦੇ ਕੁਝ ਨੰਬਰਾਂ ਤੋਂ ਕਾਲ ਆ ਰਹੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਅ, ਇਸ ਸੰਬੰਧ ਦੇ ਵਿੱਚ ਦੋ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ। ਇੱਕ ਐਫ ਆਈ ਆਰ ਨੰਬਰ ਅਠਵੰਜਾ ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਗਈ, ਜਿਹਦੇ ਵਿੱਚ ਕਿ ਇੱਕ ਲੋਕਲ ਇਮੀਗ੍ਰੇਸ਼ਨ ਸੈਂਟਰ ਦੇ ਉੱਪਰ ਦੋ ਅ, ਲੜਕਿਆਂ ਨੇ ਇੱਕ ਮੋਟਰਸਾਈਕਲ ਦੇ ਉੱਪਰ ਆ ਕੇ ਫਾਇਰਿੰਗ ਕੀਤੀ, ਅ, ਜਿਹਦੇ ਵਿੱਚ ਕਿ ਅ, ਕਿਸੇ ਦੀ ਕੋਈ ਹਾਨੀ ਨਹੀਂ ਹੋਈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਫਾਇਰਿੰਗ ਜਿਹੜਾ ਆਪਣਾ ਉਹਨਾਂ ਦਾ ਇੱਕ ਸੋਫਾ ਸੀਗਾ, ਉਹਦੇ ਉੱਪਰ ਗੋਲੀ ਲੱਗੀ ਸੀ। ਮੌਕੇ ਦੇ ਉੱਪਰੋਂ ਬੱਤੀ ਬੋਰ ਦਾ ਇੱਕ ਖੋਲ ਵੀ ਬਰਾਮਦ ਹੋਇਆ ਔਰ ਜਿਹੜੀ ਗੋਲੀ ਚੱਲੀ ਸੀ, ਉਹ ਉਹਦਾ ਜਿਹੜਾ ਬੁਲਟ ਹੈਗੀ ਆ, ਉਹ ਵੀ ਬਰਾਮਦ ਹੋਈ ਸੀ। ਉਸ ਤੋਂ ਬਾਅਦ ਇਮੀਡੀਏਟਲੀ ਐਫ ਆਈ ਆਰ ਦਰਜ ਕਰਕੇ ਤਫਤੀਸ਼ ਆਰੰਭੀ ਗਈ ਅਤੇ ਇਹਦੇ ਵਿੱਚ ਅ, ਦੋ ਸ਼ੂਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ। ਇਸ ਤੋਂ ਇਲਾਵਾ ਜਿਹੜਾ ਗੋਪੀ ਲਾਹੌਰੀਆ ਗੈਂਗ ਦੇ ਨਾਲ ਇਹਨਾਂ ਦਾ ਲਿੰਕ ਹੈ ਤੇ ਗੋਪੀ ਲਾਹੌਰੀਆ ਜਿਹੜਾ ਹੈਗਾ, ਜੋ ਕਿ ਇਸ ਟਾਈਮ ਕੈਨੇਡਾ ਤੋਂ ਆਪਰੇਟ ਕਰ ਰਿਹਾ, ਉਹਦਾ ਨਾਮ ਵੀ ਸਾਹਮਣੇ ਆਇਆ ਸੀਗਾ। ਅ, ਇਹਨਾਂ ਦੋਨਾਂ ਲੋਕਾਂ ਨੂੰ ਅਰੈਸਟ ਕਰਕੇ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਅੱਗੇ ਸਾਨੂੰ ਹੋਰ ਵੀ ਅ, ਉਮੀਦ ਹੈ ਵੀ ਸਾਨੂੰ ਕਾ- ਕਾਫੀ ਕੁਝ ਹੋਰ ਵੀ ਇਸ ਨੈਟਵਰਕ ਬਾਰੇ ਅਤੇ ਇਹਨਾਂ ਦੇ ਹੋਰ ਐਸੋਸੀਏਟਸ ਬਾਰੇ ਪਤਾ ਲੱਗੇਗਾ।
ਸਰ, ਐਕਸਟੋਰਸ਼ਨ ਕਿੰਨੇ ਦੀ ਸੀਗੀ ਸਰ?
ਅ, ਇਹਨਾਂ ਨੇ ਪੰਜ ਲੱਖ ਦੀ ਡਿਮਾਂਡ ਕੀਤੀ ਸੀ ਅ, ਉਹਦੇ ਤੋਂ, ਆਪਣੇ ਇਮੀਗ੍ਰੇਸ਼ਨ ਵਾਲਿਆਂ ਤੋਂ।
ਰਿਕਵਰੀ ਕੀ ਕੀ ਹੈ ਸਰ?
ਰਿਕਵਰੀ ਦੇ ਵਿੱਚ ਇੱਕ ਤਾਂ ਅ, ਬੱਤੀ ਬੋਰ ਦਾ ਵੈਪਨ ਜਿਹੜਾ ਉਸ ਤੇ ਉੱਥੇ ਇਸਤੇਮਾਲ ਹੋਇਆ, ਉਸ ਤੋਂ ਇਲਾਵਾ ਅ, ਤਿੰਨ ਰਾਊਂਡ ਬੱਤੀ ਬੋਰ ਦੇ ਅਤੇ ਇੱਕ ਮੋਟਰਸਾਈਕਲ ਜਿਹੜਾ ਕਿ ਉਹ, ਜਿਹੜਾ ਕਿ ਇਸ ਵਕੂਏ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ।
ਇਹ ਸਰ ਉਹੀ ਸ਼ਖਸ ਨੇ ਜਿਨ੍ਹਾਂ ਨੇ ਗੋਲੀ ਚਲਾਈ ਸੀ? ਜਿਨ੍ਹਾਂ ਨੇ ਗੋਲੀ ਚਲਾਈ ਸੀ, ਉਹੀ ਸ਼ਖਸ ਨੇ ਇਹ ਜਿਹੜੇ ਫੜੇ ਗਏ ਨੇ?
ਹਾਂਜੀ, ਇਹ ਉਹੀ ਨੇ। ਇਹਨਾਂ ਦੇ ਕੱਪੜੇ ਵਗੈਰਾ ਜੋ ਵੀ ਸਾਡੇ ਪਾਸ ਫੁਟੇਜਸ ਵਗੈਰਾ ਆਈਆਂ ਸੀ, ਉਹਨਾਂ ਸਾਰਿਆਂ ਇਹਨਾਂ ਦੇ ਕੱਪੜੇ ਵੀ ਮੈਚ ਕਰਦੇ ਹੈਗੇ ਨੇ। ਇਹਨਾਂ ਦਾ ਜੋ ਲੋਕੇਸ਼ਨਸ ਹੈਗੀਆਂ, ਉਹ ਵੀ ਇਹਦੇ ਨਾਲ ਮੈਚ ਕਰਦੀਆਂ ਨੇ ਤੇ ਅਸੀਂ ਇਹਨਾਂ ਨੂੰ ਪੂਰੀ ਟ੍ਰੇਲ ਐਸਟੈਬਲਿਸ਼ ਕਰਕੇ ਇਹਨਾਂ ਲੋਕਾਂ ਨੂੰ ਅਰੈਸਟ ਕੀਤਾ।
ਕਿੱਥੋਂ ਦੇ ਰਹਿਣ ਵਾਲੇ ਸਰ ਇਹ?
ਇਹ ਲੋਕਲ ਮੋਗੇ ਦੇ ਰਹਿਣ ਵਾਲੇ।
ਪਹਿਲਾਂ ਵੀ ਮਾਮਲੇ ਦਰਜ ਹੈ ਇਹਨਾਂ ਦੇ?
ਇਹਨਾਂ ਦਾ ਅ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹਜੇ ਤੱਕ ਨਹੀਂ ਸਾਡੇ ਸਾਹਮਣੇ ਆਇਆ ਹੈਗਾ, ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਵੈਪਨ ਇਹਨਾਂ ਦੇ ਆਪਣੇ ਨੇ ਜਾਂ ਇਹਨਾਂ ਨੇ ਕਿਤੋਂ ਕੈਰੀ ਕੀਤੇ ਸੀ, ਜਾਂ ਲੀਗਲ ਨੇ ਜਾਂ ਇਲੀਗਲ ਨੇ? ਮੈਂ
ਇਹ ਇਹ ਇਲੀਗਲ ਵੈਪਨ ਹੈ। ਇਹ ਇਹ ਆਪਣਾ ਇਹ- ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਹੋਰ ਵੀ ਸਾਨੂੰ ਵੈਪਨਸ ਮਿਲਣ ਦੀ ਉਮੀਦ ਹੈਗੀ ਹੈ ਇਸ ਕੇਸ ਤੇ।
ਸਰ, ਕਿੰਨੇ ਲੋਕ ਗ੍ਰਿਫਤਾਰ ਕੀਤੇ ਜੀ?
ਹਾਂਜੀ?
ਕਿੰਨੇ ਲੋਕ ਗ੍ਰਿਫਤਾਰ ਹੋਏ ਜੀ?
ਦੋ ਲੋਕ ਗ੍ਰਿਫਤਾਰ ਹੋਏ ਨੇ ਇਹਦੇ
ਸਰ, ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਦਿੱਤੇ ਗ- ਗੱਲ ਕੀਤੀ ਸੀਗੀ, ਕਿੰਨੇ ਪੈਸੇ ਦੇਣਗੇ?
ਵਿੱਚ। ਨਹੀਂ ਨਹੀਂ, ਇਹਨਾਂ ਨੇ ਪੰਜ ਲੱਖ ਰੁਪਏ ਡਿਮਾਂਡ ਕੀਤਾ ਸੀ। ਜਦੋਂ ਸਾਡੇ ਨੋਟਿਸ ਵਿੱਚ ਆ ਗਿਆ ਸੀ, ਇਮੀਡੀਏਟਲੀ ਐਫ ਆਈ ਆਰ ਦਰਜ ਸ਼ੂਟਰਾਂ ਦਾ ਹਜੇ ਤੱਕ ਜੋ ਇਹਨਾਂ ਦੇ ਦੱਸਣ ਮੁਤਾਬਕ ਸਿਰਫ ਦੋ ਹਜ਼ਾਰ ਰੁਪਇਆ, ਦੋ ਤੋਂ ਤਿੰਨ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨਾਲ ਸਿਰਫ ਗੱਲ ਹੋਈ ਹੋਈ ਸੀ।
ਸ਼ੂਟਰਾਂ ਨੂੰ ਕਿੰਨੇ ਪੈਸੇ ਦੇਣ ਦੀ ਗੱਲ ਕੀਤੀ ਸੀ?
ਇਹ ਉਹਨਾਂ ਦੇ ਕਿਵੇਂ ਸੰਬੰਧ ਵਿੱਚ ਕਿਵੇਂ ਆਏ ਉਹਨਾਂ ਦੇ ਕੋਲ?
ਇੰਸਟਾਗ੍ਰਾਮ ਦੇ ਥਰੂ ਇਹ ਇਹ ਜਿਹੜੇ ਲੜਕੇ ਹੈਗੇ, ਇੰਸਟਾਗ੍ਰਾਮ ਦੇ ਥਰੂ ਇਹ ਗੋਪੀ ਲਾਹੌਰੀ ਦੇ ਟੱਚ ਦੇ ਵਿੱਚ ਆਏ ਤੇ ਉਹਨੇ ਇਹਨਾਂ ਦੀ ਆਹ ਟਾਸਕਿੰਗ ਕੀਤੀ। ਇਸ ਤੋਂ ਪਹਿਲੇ ਵੀ ਇਹਨਾਂ ਨੇ ਕੁਝ ਕੁ- ਕੁਝ ਹੋਰ ਵੀ ਇੰਸੀਡੈਂਟਸ ਦੱਸ ਰਹੇ ਹੈਗੇ ਨੇ, ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਕੀਤੇ ਹੈਗੇ ਨੇ, ਤੇ ਉਹਨਾਂ ਨੂੰ ਅਸੀਂ ਅ, ਇੱਕ ਵਾਰ ਰਿਮਾਂਡ ਦੇ ਉੱਪਰ ਲੈ ਕੇ ਅਸੀਂ ਹੋਰ ਵੀ ਡਿਸਕਲੋਜ਼ ਡਿਸਕਲੋਜ਼ਰ ਵਿੱਚ ਹੋਵਾਂਗੇ।
ਸਰ, ਇਹਨਾਂ ਦਾ ਏਜ ਫੈਕਟਰ ਕੀ ਹੈ ਜੀ? ਕਿੰਨੀ ਕੁ ਉਮਰ ਦੇ ਨੇ ਹੈਗੇ ਇਹ?
ਤੇਤੀ, ਚੌਵੀ ਚੌਵੀ ਸਾਲ ਦੇ ਲੜਕੇ ਨੇ ਜੀ।
ਸਰ, ਅ, ਕੰਮ ਕੀ ਕਰਦੇ ਨੇ ਪ੍ਰੋਫੈਸ਼ਨਲੀ, ਜੇ ਕਹੀਏ ਵੀ ਕਿਤੇ ਮਜ਼ਦੂਰੀ ਕਰਦੇ ਨੇ ਜਾਂ ਕੀ ਨੇ?
ਅ, ਦਿਹਾੜੀ ਹੀ ਹੈ, ਦਿਹਾੜੀ ਕਰਦੇ ਨੇ।
ਸਰ, ਮੋਟਰਸਾਈਕਲ
ਨਸ਼ਾ ਕਰਦੇ ਨੇ?
ਸਰ, ਪਤਾ ਹੀ ਲੱਗਿਆ ਵੀ ਇਹ ਨਸ਼ਾ ਵੀ ਕਰਦੇ ਆ ਜੀ?
ਨਹੀਂ, ਹਜੇ ਤੱਕ ਐਸੀ ਐਸੀ ਕੋਈ ਗੱਲ ਇਹਨਾਂ ਦੀ ਮੈਡੀਕਲ 'ਚ ਨਹੀਂ ਆਈ ਹੈ।
ਤੇ ਇੱਕ ਮੋਟਰਸਾਈਕਲ ਵੀ ਸਰ ਰਿਕਵਰ ਹੋਇਆ ਹੈਗਾ, ਉਹ ਚੋਰੀ ਦਾ ਜਾਂ ਕਿਵੇਂ?
ਮੋਟਰਸਾਈਕਲ ਵੀ ਸਰ?
ਇਹ ਆਪਾਂ ਇੱਕ ਵਾਰੀ ਐਸਟੈਬਲਿਸ਼ ਕਰ ਰਹੇ ਹਾਂ। ਇੱਕ ਅ, ਜਦੋਂ ਅੱਜ ਅੱਜ ਰਿਮਾਂਡ ਲੈ ਕੇ ਸਾਨੂੰ ਹੋਰ ਵੀ ਬਹੁਤ ਸਾਰੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਇਹਨਾਂ ਦੇ ਦੱਸਣ ਮੁਤਾਬਕ ਇਹ ਕੁਝ ਕਾਰਵਾਈਆਂ ਅ, ਇਹਨਾਂ ਨੇ ਕੀਤੀਆਂ ਹੈਗੀਆਂ, ਤੇ ਉਹਨਾਂ ਬਾਰੇ ਵੀ ਸਾਨੂੰ ਅੱਜ ਕਲੀਅਰ ਹੋਵੇਗਾ।
ਫਸਟ ਇਨਫੋਰਮੇਸ਼ਨ ਤੇ ਦੋ ਬੰਦੇ ਹੋਰ ਨੋਮੀਨੇਟ ਕੀਤੇ ਸੀ, ਬਾਈ ਨੇਮ ਪਰਚਾ ਦਿੱਤਾ ਸੀ, ਉਹਨਾਂ ਦਾ ਕੀ ਰੋਲ ਹੈ ਵਿੱਚ ਕੁਛ ਨਹੀਂ?
ਸਰ, ਜਿਹੜੇ ਇਸ ਮਾਮਲੇ 'ਚ ਨਵਤੇਜ
ਨਹੀਂ, ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਜੀ ਇਸ ਟਾਈਮ ਦੇ ਉੱਪਰ ਆਪਾਂ
ਨਵਤੇਜ
ਨਹੀਂ, ਉਹ ਚ ਉਹਦੀ
ਸਾਰੇ।
ਤੇ ਹਰਜੀਵਨ ਦਾ ਕੀ ਰੋਲ ਨਿਕਲਿਆ ਜੀ ਕੇਸ 'ਚ?
ਆਪਾਂ ਅਰੈਸਟ ਵੀ ਪੈ ਗਈ ਸੀ ਨਾ ਉਹਨਾਂ ਦੀ।
ਜੀ ਜੀ ਜੀ
ਹਰਜੀਵਨ ਸਿੰਘ ਦੀ ਅਰੈਸਟ ਵੀ ਪਾਈ ਗਈ ਸੀ ਇਹਦੇ ਵਿੱਚ।
ਨਹੀਂ, ਆਪਾਂ ਮੈਂ ਉਹੀ ਤਾਂ ਆਪ ਜੀ ਨੂੰ ਕਹਿ ਰਿਹਾ ਹੈਗਾ ਵੀ ਜਦੋਂ ਸਾਨੂੰ ਆਪਣੇ ਉਸ ਟਾਈਮ ਦੇ ਉੱਪਰ ਇਹ ਲੋਕ ਅਨਨੋਨ ਸੀਗੇ, ਇਹਨਾਂ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਸਾਹਮਣੇ ਆਏਗਾ, ਉਵੇਂ ਉਵੇਂ ਮੈਂ ਤੁਹਾਨੂੰ ਬਰੀਫ ਕਰ ਦਿਆਂਗਾ।
ਦੂਜਾ।